ਬਹੁਤ ਸਮਾਂ ਪਹਿਲਾਂ ਵਲਾਦੀਮੀਰ ਦੇ ਸ਼ਹਿਰ ਦੇ ਵਿੱਚ ਇੱਕ ਨੌਜਵਾਨ ਵਪਾਰੀ ਰਹਿੰਦਾ ਸੀ। ਉਸ ਦਾ ਨਾਮ ਐਕਸੀਨੋਫ ਸੀ ਅਤੇ ਉਸ ਦੇ ਕੋਲ ਇੱਕ ਮਕਾਨ ਅਤੇ ਦੋ ਦੁਕਾਨਾਂ ਹੋਈਆਂ ਕਰਦੀਆਂ ਸਨ। ਐਕਸੀਨੋਫ ਦਾ ਰੰਗ ਲਾਲ ਸੀ, ਵਾਲ ਉਹਦੇ ਘੁੰਗਰਾਲੇ ਸਨ। ਉਹ ਬਹੁਤ ਖੁਸ਼ਮਿਜਾਜ਼ ਅਤੇ ਵਧੀਆ ਗਾਇਕ ਵੀ ਸੀ। ਜਦੋਂ ਉਹ ਨੌਜਵਾਨ ਸੀ ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ ਅਤੇ ਕਦੇ-ਕਦੇ ਨਸ਼ੇ ਦੀ ਹਾਲਤ ਵਿੱਚ ਹਿੰਸਕ ਹੋ ਜਾਂਦਾ, ਪਰ ਆਪਣੇ ਵਿਆਹ ਤੋਂ ਬਾਅਦ ਉਸਨੇ ਸ਼ਰਾਬ ਪੀਣਾ ਛੱਡ ਦਿੱਤਾ ਸੀ ਅਤੇ ਸਿਰਫ ਕਦੇ-ਕਦੇ ਹੀ ਮੌਜ ਮਸਤੀ ਕਰਦਾ ਸੀ। ਇੱਕ ਵਾਰ ਗਰਮੀ ਦੇ ਮੌਸਮ 'ਚ ਐਕਸੀਨੋਫ ਇੱਕ ਨਵੇਂ ਸ਼ਹਿਰ 'ਚ ਇੱਕ ਵੱਡਾ ਮੇਲਾ ਦੇਖਣ ਜਾ ਰਿਹਾ ਸੀ। ਜਦੋਂ ਉਹ ਆਪਣੇ ਪਰਿਵਾਰ ਨੂੰ ਗੁੱਡ ਬਾਏ ਕਹਿ ਰਿਹਾ ਸੀ ਤਾਂ ਉਸਦੀ ਪਤਨੀ ਨੇ ਕਿਹਾ, ਇਵਾਨ ਦੇਮੇਤਰੀ ਵਿੱਚ ਅੱਜ ਨਾ ਜਾਓ। ਜਿੱਥੇ ਉਹ ਮੇਲਾ ਸੀ ਉਸ ਦੇ ਨਾਮ ਦਾ ਜਗ੍ਹਾ ਇਵਾਨ ਦੇਮੇਤਰੀ ਸੀ ਅਤੇ ਉਸ ਦੀ ਪਤਨੀ ਨੇ ਕਿਹਾ ਕਿ ਤੁਸੀਂ ਉੱਥੇ ਨਾ ਜਾਓ, ਮੈਂ ਤੇਰੇ ਲਈ ਇੱਕ ਬਹੁਤ ਬੁਰਾ ਸੁਪਨਾ ਦੇਖਿਆ ਹੈ। ਇਸ ਤਰ੍ਹਾਂ ਪਤਨੀ ਨੇ ਉਸਨੂੰ ਕਹਿ ਕੇ ਰੋਕਣਾ ਚਾਹਿਆ ਸੀ। ਐਕਸੀਨੋਫ ਉਸ 'ਤੇ ਹੱਸਿਆ ਅਤੇ ਬੋਲਿਆ, ਕੀ ਤੂੰ ਅਜੇ ਵੀ ਡਰ ਰਹੀ ਹੈ ਕਿ ਮੈਂ ਮੇਲੇ 'ਚ ਮੌਜ ਮਸਤੀ ਕਰਨ ਲੱਗ ਪਵਾਂਗਾ ਵਗੈਰਾ ਵਗੈਰਾ। ਉਸਦੀ ਪਤਨੀ ਨੇ ਕਿਹਾ, ਮੈਨੂੰ ਨਹੀਂ ਪਤਾ ਕਿ ਮੈਂ ਕਿਉਂ ਡਰ ਰਹੀ ਹਾਂ, ਪਰ ਮੈਂ ਇੱਕ ਬੁਰਾ ਸੁਪਨਾ ਦੇਖਿਆ ਹੈ ਕਿ ਤੂੰ ਸ਼ਹਿਰ ਤੋਂ ਘਰ ਵਾਪਸ ਆਉਣ ਵਾਲਾ ਹੈ ਅਤੇ ਜਦੋਂ ਆਪਣਾ ਹੈਟ ਉਤਾਰਦੇ ਹੋ ਤਾਂ ਤੇਰੇ ਸਾਰੇ ਵਾਲ ਚਿੱਟੇ ਹੋ ਚੁੱਕੇ ਹਨ। ਐਕਸੀਨੋਫ ਹੱਸਿਆ ਅਤੇ ਬੋਲਿਆ, ਇਸ ਦਾ ਮਤਲਬ ਮੇਰੀ ਕਿਸਮਤ ਵਧੀਆ ਹੈ। ਦੇਖੋ, ਮੈਂ ਜਾ ਰਿਹਾ ਹਾਂ ਅਤੇ ਤੇਰੀ ਯਾਦ 'ਚ ਕੁਝ ਖਾਸ ਚੀਜ਼ ਲੈ ਕੇ ਆਵਾਂਗਾ। ਉਸਨੇ ਆਪਣੇ ਪਰਿਵਾਰ ਨੂੰ ਗੁੱਡ ਬਾਏ ਕਿਹਾ ਅਤੇ ਚਲਾ ਗਿਆ। ਜਦੋਂ ਉਸਨੇ ਆਪਣੀ ਅੱਧੀ ਯਾਤਰਾ ਤੈਅ ਕਰ ਲਈ ਤਾਂ ਉਸਦੀ ਮੁਲਾਕਾਤ ਇੱਕ ਹੋਰ ਵਪਾਰੀ ਨਾਲ ਹੋਈ, ਜਿਸ ਨੂੰ ਕਿ ਉਹ ਪਹਿਲਾਂ ਤੋਂ ਹੀ ਜਾਣਦਾ ਸੀ। ਉਹ ਦੋਨੇ ਰਾਤ ਬਿਤਾਉਣ ਲਈ ਇੱਕ ਸਰਾਂ ਦੇ ਵਿੱਚ ਰੁਕ ਗਏ। ਉਹਨਾਂ ਦੇ ਇਕੱਠਿਆਂ ਚਾਹ ਪੀਤੀ ਅਤੇ ਆਪਣੇ ਆਪਣੇ ਕਮਰਿਆਂ ਵਿੱਚ ਸੌਣ ਲਈ ਚਲੇ ਗਏ। ਐਕਸੀਨੋਫ ਕਾਫੀ ਦੇਰ ਤੱਕ ਸੁੱਤਾ ਨਹੀਂ ਅਤੇ ਉਹ ਸਵੇਰੇ ਸਵੇਰੇ ਠੰਡ 'ਚ ਹੀ ਨਿਕਲਣ ਲਈ ਅੱਧੀ ਰਾਤ ਨੂੰ ਉੱਠ ਪਿਆ। ਸਵੇਰੇ ਜਲਦੀ ਹੀ ਉਸਨੇ ਆਪਣੇ ਕੋਚਵਾਨ ਨੂੰ ਜਗਾਇਆ ਅਤੇ ਬੱਘੀ ਤਿਆਰ ਕਰਨ ਦੇ ਲਈ ਕਹਿ ਕੇ ਉਸ ਸਰਾਂ ਦੇ ਮਾਲਕ ਕੋਲ ਉਸਦਾ ਹਿਸਾਬ ਕਰਨ ਦੇ ਲਈ ਚਲਾ ਗਿਆ। ਤਕਰੀਬਨ ਛੱਬੀ ਮੀਲ ਤੱਕ ਤੁਰਨ ਤੋਂ ਬਾਅਦ ਉਹ ਕੁਝ ਖਾਣ ਦੇ ਲਈ ਸਰਾਂ 'ਚ ਰੁਕਿਆ। ਉਸ ਸਮੇਂ ਦੁਪਹਿਰ ਹੋ ਰਹੀ ਸੀ। ਉਸਨੇ ਸਾਮੋਵਰ, ਇੱਕ ਰੂਸੀ ਚਾਹ ਨੂੰ ਸਾਮੋਵਰ ਕਹਿੰਦੇ ਨੇ, ਦਾ ਔਡਰ ਦਿੱਤਾ ਅਤੇ ਆਪਣਾ ਗਿਟਾਰ ਕੱਢ ਕੇ ਵਜਾਉਣ ਲੱਗਿਆ।
ਫਿਰ ਅਚਾਨਕ ਤਿੰਨ ਘੋੜਸਵਾਰ ਉਸ ਸਰਾਂ ਦੇ ਸਾਹਮਣੇ ਆ ਕੇ ਰੁਕੇ। ਉਹਨਾਂ 'ਚੋਂ ਇੱਕ ਅਧਿਕਾਰੀ ਅਤੇ ਦੋ ਸੈਨਿਕ ਲੱਗ ਰਹੇ ਸਨ। ਉਹ ਸਿੱਧੇ ਐਕਸੀਨੋਫ ਦੇ ਕੋਲ ਪਹੁੰਚੇ ਅਤੇ ਪੁੱਛਿਆ, ਤੂੰ ਕੌਣ ਹੈ ਅਤੇ ਕਿੱਥੋਂ ਆਇਆ ਹੈ? ਐਕਸੀਨੋਫ ਨੇ ਬਿਨਾਂ ਕਿਸੇ ਹਿਚਕਿਚਾਹਟ ਦੇ ਉੱਤਰ ਦਿੱਤਾ ਅਤੇ ਉਹਨਾਂ ਤੋਂ ਪੁੱਛਿਆ, ਕੀ ਤੁਸੀਂ ਮੇਰੇ ਨਾਲ ਚਾਹ ਪੀਣਾ ਪਸੰਦ ਕਰੋਗੇ? ਪਰ ਉਸ ਅਧਿਕਾਰੀ ਨੇ ਆਪਣਾ ਪ੍ਰਸ਼ਨ ਪੁੱਛਣਾ ਜਾਰੀ ਰੱਖਿਆ, ਤੂੰ ਆਪਣੀ ਪਿਛਲੀ ਰਾਤ ਕਿੱਥੇ ਬਿਤਾਈ? ਤੂੰ ਇਕੱਲਾ ਸੀ ਜਾਂ ਤੁਹਾਡੇ ਨਾਲ ਕੋਈ ਵਪਾਰੀ ਵੀ ਸੀ? ਤੂੰ ਉੱਥੋਂ ਕਿੰਨੀ ਇੰਨੀ ਜਲਦੀ ਕਿਉਂ ਆ ਗਿਆ? ਐਕਸੀਨੋਫ ਨੂੰ ਹੈਰਾਨੀ ਹੋਈ ਕਿ ਉਸ ਤੋਂ ਇਸ ਤਰ੍ਹਾਂ ਦੇ ਸਵਾਲ ਕਿਉਂ ਪੁੱਛੇ ਜਾ ਰਹੇ ਹਨ, ਪਰ ਉਸ ਨੇ ਸਾਰੇ ਸਵਾਲਾਂ ਦੇ ਜਵਾਬ ਦੇ ਦਿੱਤਾ ਅਤੇ ਪੁੱਛਿਆ, ਤੁਸੀਂ ਲੋਕ ਮੇਰੇ ਤੋਂ ਇੰਨੇ ਸਵਾਲ ਕਿਉਂ ਪੁੱਛ ਰਹੇ ਹੋ? ਮੈਂ ਕੋਈ ਚੋਰ ਜਾਂ ਖੂਨੀ ਨਹੀਂ ਹਾਂ। ਮੈਂ ਆਪਣੇ ਕੰਮ 'ਤੇ ਜਾ ਰਿਹਾ ਹਾਂ। ਮੇਰੇ ਤੋਂ ਇਸ ਤਰ੍ਹਾਂ ਦੇ ਸਵਾਲ ਪੁੱਛਣ ਦੀ ਲੋੜ ਨਹੀਂ ਹੈ। ਫਿਰ ਉਸ ਅਧਿਕਾਰੀ ਨੇ ਸੈਨਿਕਾਂ ਨੂੰ ਬੁਲਾਇਆ ਅਤੇ ਕਿਹਾ, ਮੈਂ ਪੁਲਿਸ ਇੰਸਪੈਕਟਰ ਹਾਂ, ਇਸੇ ਕਾਰਨ ਪੁੱਛਗਿੱਛ ਕਰ ਰਿਹਾ ਹਾਂ। ਤੂੰ ਜਿਸ ਵਪਾਰੀ ਦੇ ਨਾਲ ਰਾਤ ਬਿਤਾਈ ਹੈ, ਉਹਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤੂੰ ਮੈਨੂੰ ਆਪਣੀਆਂ ਚੀਜ਼ਾਂ ਦਿਖਾ, ਮੈਂ ਤੇਰੀ ਤਲਾਸ਼ੀ ਲੈਣੀ ਹੈ। ਉਹ ਲੋਕ ਸਰਾਂ ਦੇ ਅੰਦਰ ਗਏ ਅਤੇ ਉਹਨਾਂ ਨੇ ਵਪਾਰੀ ਦਾ ਡੱਬਾ ਅਤੇ ਬੈਗ ਖੋਲ੍ਹ ਕੇ ਉਸ ਦੀ ਤਲਾਸ਼ੀ ਲਈ। ਅਚਾਨਕ ਪੁਲਿਸ ਇੰਸਪੈਕਟਰ ਨੇ ਬੈਗ ਤੋਂ ਇੱਕ ਚਾਕੂ ਕੱਢਿਆ ਅਤੇ ਪੁੱਛਿਆ, ਇਹ ਚਾਕੂ ਕਿਸ ਦਾ ਹੈ? ਐਕਸਨੌਫ ਨੇ ਦੇਖਿਆ ਕਿ ਉਹ ਚਾਕੂ ਖੂਨ ਨਾਲ ਰੰਗਿਆ ਹੋਇਆ ਹੈ ਅਤੇ ਉਹ ਉਸ ਦੇ ਬੈਗ 'ਚੋਂ ਨਿਕਲਿਆ ਹੈ। ਉਹ ਬਹੁਤ ਬੁਰੀ ਤਰ੍ਹਾਂ ਨਾਲ ਡਰ ਗਿਆ। ਇਸ ਚਾਕੂ 'ਤੇ ਕਿਸ ਦਾ ਖੂਨ ਲੱਗਿਆ ਹੈ? ਐਕਸਨੌਫ ਨੇ ਉੱਤਰ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਗਲੇ 'ਚੋਂ ਸ਼ਬਦ ਨਹੀਂ ਨਿਕਲੇ। ਮੈਨੂੰ ਨਹੀਂ, ਮੈਨੂੰ ਨਹੀਂ, ਇਹ ਮੇਰਾ ਚਾਕੂ ਨਹੀਂ ਹੈ। ਪੁਲਿਸ ਇੰਸਪੈਕਟਰ ਨੇ ਕਿਹਾ, ਅੱਜ ਸਵੇਰੇ ਉਹ ਵਪਾਰੀ ਆਪਣੇ ਬਿਸਤਰੇ 'ਤੇ ਮਰਿਆ ਹੋਇਆ ਮਿਲਿਆ ਹੈ। ਚਾਕੂ ਨਾਲ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਤੇਰੇ ਤੋਂ ਬਿਨਾਂ ਇਹ ਕੰਮ ਕਿਸੇ ਨੇ ਵੀ ਨਹੀਂ ਕੀਤਾ। ਉਹ ਸਰਾਂ ਦੇ ਅੰਦਰ ਬੰਦ ਸੀ ਅਤੇ ਤੇਰੇ ਤੋਂ ਬਿਨਾਂ ਉਸ ਸਰਾਂ 'ਚ ਹੋਰ ਕੋਈ ਵੀ ਨਹੀਂ ਸੀ। ਖੂਨ ਨਾਲ ਲਿਬੜਿਆ ਹੋਇਆ ਚਾਕੂ ਵੀ ਤੇਰੇ ਬੈਗ 'ਚੋਂ ਮਿਲਿਆ ਹੈ ਅਤੇ ਤੇਰੇ ਚਿਹਰੇ 'ਤੇ ਤੇਰਾ ਜੁਰਮ ਦਿਖਾਈ ਦੇ ਰਿਹਾ ਹੈ। ਮੈਨੂੰ ਦੱਸ ਕਿ ਤੂੰ ਉਸ ਨੂੰ ਕਿਸ ਤਰ੍ਹਾਂ ਨਾਲ ਮਾਰਿਆ ਹੈ ਅਤੇ ਉਸ ਤੋਂ ਤੂੰ ਕਿੰਨੀ ਰਕਮ ਚੋਰੀ ਕੀਤੀ ਹੈ। ਐਕਸੀਨੋਫ ਨੇ ਸਹੁੰ ਖਾ ਕੇ ਕਿਹਾ ਕਿ ਉਸ ਨੇ ਇਹ ਸਾਰਾ ਕੁਝ ਨਹੀਂ ਕੀਤਾ। ਉਸ ਵਪਾਰੀ ਦੇ ਨਾਲ ਰਾਤ ਦੀ ਚਾਹ ਪੀਤੀ ਅਤੇ ਬਾਅਦ ਨੇ ਉਸ ਨੂੰ ਦੇਖਿਆ ਤੱਕ ਵੀ ਨਹੀਂ। ਇਹ ਅੱਠ ਹਜ਼ਾਰ ਰੂਬਲ ਉਸ ਦੇ ਆਪਣੇ ਹਨ ਅਤੇ ਇਹ ਚਾਕੂ ਵੀ ਉਸ ਦਾ ਨਹੀਂ ਹੈ। ਪਰ ਉਸ ਦੀ ਆਵਾਜ਼ ਕੰਬ ਰਹੀ ਸੀ ਅਤੇ ਚਿਹਰਾ ਪੀਲਾ ਪੈ ਰਿਹਾ ਸੀ। ਉਹ ਇੱਕ ਦੋਸ਼ੀ ਵਿਅਕਤੀ ਦੀ ਤਰ੍ਹਾਂ ਡਰ ਨਾਲ ਕੰਬ ਰਿਹਾ ਸੀ। ਪੁਲਿਸ ਇੰਸਪੈਕਟਰ ਨੇ ਸੈਨਿਕਾਂ ਨੂੰ ਬੁਲਾਇਆ ਅਤੇ ਐਕਸੀਨੋਫ ਨੂੰ ਕੈਦੀ ਬਣਾ ਕੇ ਗੱਡੀ 'ਚ ਸੁੱਟਣ ਦਾ ਹੁਕਮ ਦਿੱਤਾ। ਜਦੋਂ ਉਹ ਐਕਸੀਨੋਫ ਦੇ ਪੈਰ ਬੰਨ੍ਹ ਕੇ ਗੱਡੀ ਵਿੱਚ ਲਿਜਾ ਰਹੇ ਸਨ ਤਾਂ ਉਹ ਬਹੁਤ ਰੋਇਆ ਅਤੇ ਗਿੜਗਿੜਾਇਆ। ਉਹਨਾਂ ਨੇ ਐਕਸੀਨੋਫ ਦੀਆਂ ਚੀਜ਼ਾਂ ਅਤੇ ਪੈਸਾ ਜ਼ਬਤ ਕਰ ਲਿਆ ਅਤੇ ਉਸ ਨੂੰ ਅਗਲੇ ਸ਼ਹਿਰ 'ਚ ਲਿਜਾ ਕੇ ਜੇਲ੍ਹ ਵਿੱਚ ਸੁੱਟ ਦਿੱਤਾ।
ਉਹਨਾਂ ਲੋਕਾਂ ਨੇ ਐਕਸੀਨੋਫ ਦੀ ਚਾਲ ਢਾਲ ਦੇ ਬਾਰੇ ਪਤਾ ਲਾਉਣ ਲਈ ਵਲਾਦੀਮੀਰ ਤੋਂ ਪੁੱਛਗਿੱਛ ਕੀਤੀ ਸੀ। ਉੱਥੋਂ ਦੇ ਸਾਰੇ ਵਪਾਰੀਆਂ ਅਤੇ ਨਾਗਰਿਕਾਂ ਨੇ ਦੱਸਿਆ ਕਿ ਜਦੋਂ ਉਹ ਨੌਜਵਾਨ ਸੀ ਤਾਂ ਉਹ ਸ਼ਰਾਬ ਪੀਣ ਦਾ ਆਦੀ ਸੀ ਅਤੇ ਕਦੇ-ਕਦੇ ਹਿੰਸਕ ਵੀ ਹੋ ਜਾਂਦਾ ਸੀ, ਪਰ ਹੁਣ ਉਹ ਇੱਕ ਵਧੀਆ ਆਦਮੀ ਹੈ। ਇਹਨਾਂ ਸਾਰੀਆਂ ਜਾਣਕਾਰੀਆਂ ਤੋਂ ਬਾਅਦ ਉਸ ਨੂੰ ਨਿਆਂ ਦੇ ਲਈ ਲਿਜਾਇਆ ਗਿਆ। ਐਕਸੀਨੋਫ ਨੇ ਉਸ ਵਪਾਰੀ ਦੇ ਕਤਲ ਅਤੇ ਉਸ ਦੇ ਵੀਹ ਹਜ਼ਾਰ ਰੂਬਲ ਲੁੱਟਣ ਦੇ ਲਈ ਸਜ਼ਾ ਦਿੱਤੀ ਗਈ। ਐਕਸੀਨੋਫ ਦੀ ਪਤਨੀ ਇਸ ਘਟਨਾ ਤੋਂ ਹੈਰਾਨ ਰਹਿ ਗਈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਉਸਦੇ ਬੱਚੇ ਅਜੇ ਛੋਟੇ ਸਨ ਅਤੇ ਇੱਕ ਬੱਚਾ ਤਾਂ ਅਜੇ ਹੁਣੇ ਜੰਮਿਆ ਸੀ। ਉਸਨੇ ਉਹਨਾਂ ਸਾਰਿਆਂ ਨੂੰ ਆਪਣੇ ਨਾਲ ਲਿਆ ਅਤੇ ਉਸ ਸ਼ਹਿਰ ਵੱਲ ਤੁਰੀ ਜਿੱਥੇ ਉਸਦੇ ਪਤੀ ਨੂੰ ਕੈਦੀ ਬਣਾ ਕੇ ਰੱਖਿਆ ਗਿਆ ਸੀ। ਸ਼ੁਰੂ 'ਚ ਤਾਂ ਉਸ ਨੂੰ ਮਿਲਣ ਦੀ ਆਗਿਆ ਨਹੀਂ ਮਿਲੀ, ਪਰ ਬਾਅਦ 'ਚ ਉੱਥੋਂ ਦੇ ਪਹਿਰੇਦਾਰਾਂ ਨੇ ਉਸ ਨੂੰ ਉਸ ਦੇ ਪਤੀ ਨੂੰ ਮਿਲਣ ਲਈ ਇਜਾਜ਼ਤ ਦੇ ਦਿੱਤੀ। ਜਦੋਂ ਉਸਨੇ ਆਪਣੇ ਪਤੀ ਨੂੰ ਕੈਦੀਆਂ ਦੇ ਕੱਪੜਿਆਂ 'ਚ ਜੰਜੀਰਾਂ ਨਾਲ ਜਕੜੇ ਹੋਏ ਖੂਨੀਆਂ ਦੇ ਨਾਲ ਦੇਖਿਆ ਤਾਂ ਉਹ ਚੱਕਰ ਖਾ ਕੇ ਡਿੱਗ ਪਈ। ਉਸ ਨੂੰ ਫਿਰ ਹੋਸ਼ ਆਉਣ 'ਚ ਬਹੁਤ ਸਮਾਂ ਲੱਗਿਆ। ਉਸ ਨੇ ਆਪਣੇ ਬੱਚਿਆਂ ਨੂੰ ਆਪਣੇ ਕੋਲ ਬਿਠਾ ਲਿਆ ਅਤੇ ਪਤੀ ਨੂੰ ਘਰੇਲੂ ਗੱਲਾਂ ਦੱਸਣ ਲੱਗੀ। ਉਸ ਦੇ ਨਾਲ ਜੋ ਕੁਝ ਵੀ ਵਾਪਰਿਆ ਉਸ ਤੋਂ ਪੁੱਛਣ ਲੱਗੀ। ਐਕਸੀਨੋਫ ਨੇ ਪੂਰੀ ਕਹਾਣੀ ਦੱਸੀ। ਉਸ ਦੀ ਪਤਨੀ ਨੇ ਪੁੱਛਿਆ, ਹੁਣ ਕੀ ਕੀਤਾ ਜਾਵੇ? ਉਹ ਬੋਲਿਆ, ਸਾਨੂੰ ਜੱਜ ਦੇ ਕੋਲ ਅਰਜ਼ੀ ਭੇਜਣੀ ਚਾਹੀਦੀ ਹੈ। ਕਿਸੇ ਨਿਰਦੋਸ਼ ਵਿਅਕਤੀ ਨੂੰ ਦੋਸ਼ੀ ਠਹਿਰਾਉਣਾ ਠੀਕ ਨਹੀਂ ਹੈ। ਉਸ ਦੀ ਪਤਨੀ ਨੇ ਜਵਾਬ ਦਿੱਤਾ ਕਿ ਮੈਂ ਪਹਿਲਾਂ ਹੀ ਜੱਜ ਨੂੰ ਅਰਜ਼ੀ ਭੇਜ ਚੁੱਕੀ ਹਾਂ, ਪਰ ਉਹ ਅਰਜ਼ੀ ਖਾਰਜ ਕਰ ਦਿੱਤੀ ਗਈ ਹੈ। ਐਕਸੀਨੋਫ ਕੁਝ ਵੀ ਨਹੀਂ ਬੋਲਿਆ, ਪਰ ਉਹ ਬਹੁਤ ਹੀ ਉਦਾਸ ਦਿਖਾਈ ਦੇ ਰਿਹਾ ਸੀ। ਉਸ ਦੀ ਪਤਨੀ ਨੇ ਕਿਹਾ, ਤੈਨੂੰ ਮੇਰਾ ਦੇਖਿਆ ਹੋਇਆ ਸੁਪਨਾ ਯਾਦ ਹੈ, ਜਦੋਂ ਮੈਂ ਤੈਨੂੰ ਕਿਹਾ ਸੀ ਕਿ ਤੇਰੇ ਵਾਲ ਚਿੱਟੇ ਹੋ ਗਏ ਹਨ, ਤਾਂ ਉਸ ਦਾ ਕੁਝ ਮਤਲਬ ਸੀ। ਤੇਰੇ ਵਾਲ ਪਰੇਸ਼ਾਨੀਆਂ ਦੇ ਕਾਰਨ ਚਿੱਟੇ ਹੋਏ ਸਨ। ਤੈਨੂੰ ਉਸ ਦਿਨ ਘਰ 'ਚ ਹੀ ਰੁਕ ਜਾਣਾ ਚਾਹੀਦਾ ਸੀ ਜਿਸ ਦਿਨ ਮੈਂ ਤੈਨੂੰ ਉਸ ਸੁਪਨੇ ਬਾਰੇ ਦੱਸਿਆ ਸੀ। ਉਸ ਦੀ ਪਤਨੀ ਨੇ ਉਸਦੇ ਵਾਲਾਂ 'ਚ ਹੱਥ ਫੇਰਦੇ ਹੋਏ ਪੁੱਛਿਆ, ਕੀ ਤੂੰ ਆਪਣੀ ਪਤਨੀ ਨੂੰ ਸੱਚ-ਸੱਚ ਦੱਸ ਸਕਦਾ ਹੈ ਕਿ ਤੂੰ ਉਹ ਅਪਰਾਧ ਕੀਤਾ ਹੈ ਜਾਂ ਨਹੀਂ? ਐਕਸੀਨੋਫ ਨੇ ਕਿਹਾ ਕਿ ਤੈਨੂੰ ਮੇਰੇ 'ਤੇ ਵੀ ਯਕੀਨ ਨਹੀਂ ਹੈ। ਇਸ ਤੋਂ ਬਾਅਦ ਉਸ ਆਪਣੇ ਮੁੱਠੀ ਮੀਚ ਲਈ ਅਤੇ ਰੋਣ ਲੱਗਿਆ। ਫਿਰ ਇੱਕ ਸੈਨਿਕ ਆਇਆ ਅਤੇ ਬੋਲਿਆ, ਮੁਲਾਕਾਤ ਦਾ ਸਮਾਂ ਖਤਮ ਹੋ ਚੁੱਕਿਆ ਹੈ। ਇਹ ਉਹੀ ਸਮਾਂ ਹੈ ਜਦੋਂ ਐਕਸੀਨੋਫ ਨੇ ਆਪਣੀ ਪਤਨੀ ਅਤੇ ਬੱਚਿਆਂ ਨੂੰ ਆਖਰੀ ਵਾਰ ਗੁੱਡ ਬਾਈ ਕਿਹਾ ਸੀ। ਜਦੋਂ ਉਸ ਦੀ ਪਤਨੀ ਚਲੀ ਗਈ ਤਾਂ ਐਕਸੀਨੋਫ ਨੇ ਉਸ 'ਤੇ ਗੱਲ ਬਾਰੇ ਸੋਚਣਾ ਸ਼ੁਰੂ ਕੀਤਾ।
ਜਦੋਂ ਉਸ ਨੂੰ ਯਾਦ ਆਇਆ ਕਿ ਉਸ ਦੀ ਪਤਨੀ ਨੇ ਵੀ ਉਸ 'ਤੇ ਯਕੀਨ ਨਹੀਂ ਕੀਤਾ, ਤਾਂ ਉਸ ਨੇ ਆਪਣੇ ਆਪ ਨੂੰ ਹੀ ਪੁੱਛਿਆ ਕਿ ਕਿ ਉਸ ਨੇ ਉਹ ਕਤਲ ਕੀਤਾ ਹੈ, ਅਤੇ ਫਿਰ ਉਸ ਨੇ ਆਪਣੇ ਆਪ ਨੂੰ ਹੀ ਉੱਤਰ ਦਿੱਤਾ, ਸਿਰਫ ਪਰਮਾਤਮਾ ਹੀ ਜਾਣਦਾ ਹੈ ਕਿ ਸੱਚਾਈ ਕੀ ਹੈ ਅਤੇ ਸਿਰਫ ਉਸੇ ਤੋਂ ਹੀ ਹਮਦਰਦੀ ਮੰਗੀ ਜਾ ਸਕਦੀ ਹੈ ਅਤੇ ਸਿਰਫ ਪਰਮਾਤਮਾ ਹੀ ਹੈ ਜਿਸ ਤੋਂ ਇਸ ਦੀ ਉਮੀਦ ਵੀ ਹੈ। ਉਸੇ ਸਮੇਂ ਤੋਂ ਐਕਸਿਨੋਫ ਨੇ ਅਰਜ਼ੀਆਂ ਭੇਜਣੀਆਂ ਬੰਦ ਕਰ ਦਿੱਤੀਆਂ ਅਤੇ ਉਮੀਦ ਵੀ ਛੱਡ ਦਿੱਤੀ। ਹੁਣ ਉਹ ਸਿਰਫ ਪਰਮਾਤਮਾ ਨੂੰ ਹੀ ਬੇਨਤੀ ਕਰਦਾ ਸੀ। ਐਕਸਿਨੋਫ ਨੂੰ ਕੋੜਿਆਂ ਦੀ ਮਾਰ ਅਤੇ ਸਖਤ ਮਿਹਨਤ ਦੀ ਸਜ਼ਾ ਦਿੱਤੀ ਗਈ। ਉਸ ਨੂੰ ਕੋੜਿਆਂ ਨਾਲ ਕੁੱਟਿਆ ਜਾਂਦਾ ਸੀ ਅਤੇ ਜਦੋਂ ਉਸ ਦੇ ਜ਼ਖਮ ਭਰ ਗਏ ਤਾਂ ਉਸ ਨੂੰ ਸਾਈਬੀਰੀਆ ਦੇ ਦੇ ਲਈ ਦੇਸ਼ ਨਿਕਾਲਾ ਦੇ ਦਿੱਤਾ ਗਿਆ। ਐਕਸਿਨੋਫ ਵੀਹ ਸਾਲਾਂ ਤੱਕ ਖਦਾਨਾਂ 'ਚ ਕੰਮ ਕਰਦਾ ਰਿਹਾ। ਉਸ ਦੇ ਵਾਲ ਬਰਫ਼ ਦੀ ਤਰ੍ਹਾਂ ਚਿੱਟੇ ਹੋ ਚੁੱਕੇ ਸਨ। ਉਸ ਦੀ ਦਾੜ੍ਹੀ ਵੱਧ ਕੇ ਪਤਲੀ ਅਤੇ ਭੂਰੀ ਹੋ ਚੁੱਕੀ ਸੀ। ਉਹ ਬਿਲਕੁਲ ਵੀ ਸਿੱਧਾ ਖੜ੍ਹਾ ਨਹੀਂ ਹੋ ਸਕਦਾ ਸੀ। ਉਹ ਝੁਕ ਵੀ ਗਿਆ ਸੀ ਅਤੇ ਜ਼ਿਆਦਾਤਰ ਸਮਾਂ ਪ੍ਰਾਰਥਨਾ 'ਚ ਹੀ ਬਤੀਤ ਕਰਦਾ ਸੀ। ਐਕਸਿਨੋਫ ਨੇ ਜੇਲ੍ਹ 'ਚ ਰਹਿੰਦੇ ਹੋਏ ਜੁੱਤੇ ਬਣਾਉਣਾ ਸਿੱਖ ਲਿਆ ਸੀ ਅਤੇ ਉਸ ਤੋਂ ਕਮਾਏ ਪੈਸੇ ਨਾਲ ਉਸਨੇ ਕੁਝ ਧਾਰਮਿਕ ਕਿਤਾਬਾਂ ਖਰੀਦੀਆਂ। ਜਦੋਂ ਜੇਲ੍ਹ 'ਚ ਰੋਸ਼ਨੀ ਹੁੰਦੀ ਤਾਂ ਉਹ ਉਹਨਾਂ ਨੂੰ ਪੜ੍ਹਿਆ ਕਰਦਾ ਸੀ। ਛੁੱਟੀਆਂ 'ਚ ਉਹ ਜੇਲ੍ਹ ਦੇ ਗਿਰਜਾਘਰ ਵੀ ਜਾਂਦਾ ਅਤੇ ਬਾਈਬਲ ਵੀ ਪੜ੍ਹਦਾ ਸੀ ਅਤੇ ਉਸ ਨੂੰ ਸੁਰ ਦੇ ਵਿੱਚ ਵੀ ਗਾਉਂਦਾ ਸੀ। ਉਸ ਦੀ ਆਵਾਜ਼ ਵਧੀਆ ਅਤੇ ਤੇਜ਼ ਸੀ। ਜੇਲ੍ਹ ਦੇ ਅਧਿਕਾਰੀ ਐਕਸਿਨੋਫ ਦੀ ਨਰਮਾਈ ਕਰਕੇ ਉਸ ਨੂੰ ਪਸੰਦ ਕਰਦੇ ਸਨ। ਜੇਲ੍ਹ ਦੇ ਉਸਦੇ ਦੋਸਤ ਕੈਦੀ ਵੀ ਉਸਦਾ ਆਦਰ ਕਰਦੇ ਅਤੇ ਉਸ ਨੂੰ ਦਾਦਾ ਅਤੇ ਪਰਮਾਤਮਾ ਦਾ ਆਦਮੀ ਕਹਿ ਕੇ ਬੁਲਾਉਂਦੇ ਸਨ। ਜਦੋਂ ਕਦੇ ਉਹ ਅਰਜ਼ੀ ਦੇਣਾ ਚਾਹੁੰਦੇ ਸੀ, ਉਦੋਂ ਐਕਸਿਨੋਫ ਨੂੰ ਹੀ ਇਸ ਨੂੰ ਅਧਿਕਾਰੀਆਂ ਦੇ ਕੋਲ ਪਹੁੰਚਾਉਣ ਲਈ ਚੁਣਦੇ ਸਨ। ਜਦੋਂ ਕਦੇ ਕੈਦੀਆਂ ਵਿੱਚ ਆਪਸ 'ਚ ਲੜਾਈ ਹੋ ਜਾਂਦੀ ਤਾਂ ਉਹ ਫੈਸਲੇ ਲਈ ਐਕਸਿਨੋਫ ਦੇ ਕੋਲ ਹੀ ਜਾਂਦੇ ਸਨ। ਐਕਸਿਨੋਫ ਕੋਲ ਉਸਦੇ ਘਰ 'ਚੋਂ ਇੱਕ ਵੀ ਚਿੱਠੀ ਨਹੀਂ ਆਈ ਸੀ ਅਤੇ ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਉਸਦੀ ਪਤਨੀ ਅਤੇ ਬੱਚੇ ਜਿਉਂਦੇ ਵੀ ਨੇ ਕਿ ਨਹੀਂ।